ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ਾ, ਬਹੁਤ ਵਧੀਆ ਟੌਪਿਕ ਹੈ ਜਿੱਥੇ ਅੱਜ ਆਪਾਂ ਗੱਲਬਾਤ ਕਰਾਂਗੇ, ਵਿਚਾਰ ਸਾਂਝੇ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ, ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਜਿਹੜੀ ਅੱਜ ਕੱਲ੍ਹ ਅੱਜ ਦੇ ਟਾਈਮ 'ਚ ਬੜੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਆ ਡਿਪਰੈਸ਼ਨ ਦੀ, ਹੈ ਨਾ। ਮੈਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀਗੀ, ਹੈ ਨਾ, ਇਸੇ ਟੌਪਿਕ ਦੇ ਉੱਤੇ, ਹੈ ਨਾ। ਜਿਹੜੀ ਡਿਪਰੈਸ਼ਨ ਦੀ ਪ੍ਰੋਬਲਮ ਅੱਜ ਕੱਲ੍ਹ ਆਮ ਲੋਕਾਂ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ। ਕਾਰਨ ਤਾਂ ਕਈ ਨੇ ਇਹਦੇ, ਹੈ ਨਾ। ਇੱਕ ਆਮ ਆਦਮੀ ਦੀ ਜ਼ਿੰਦਗੀ ਵਿੱਚ, ਚਾਹੇ ਆਮ ਬੰਦਾ ਹੈ, ਚਾਹੇ ਕੋਈ ਖਾਸ ਆ ਜਾਂ, ਹੈ ਨਾ, ਕੋਈ ਵੀ ਆ ਨਾ, ਬੜੇ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਹੈ ਨਾ, ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ। ਕਈ ਬੰਦੇ ਉਹਨਾਂ ਪ੍ਰੋਬਲਮਸ ਨੂੰ ਆਪਣੇ ਮਾਈਂਡ ਦੇ ਉੱਤੇ ਹਾਵੀ ਕਰ ਲੈਂਦੇ ਆ, ਹੈ ਨਾ। ਸੋਚੀ ਜਾਣਾ, ਸੋਚੀ ਜਾਣਾ ਨਾ ਵੀ ਆਹ ਹੋ ਗਿਆ, ਆਹ ਹੋ ਗਿਆ ਨਾ। ਇਸ ਚੀਜ਼ ਕਰਕੇ ਜਿਹੜੀ ਆਪਣੇ ਮਾਈਂਡ ਦੇ ਉੱਤੇ ਸਟ੍ਰੈਸ ਪੈ ਜਾਂਦੀ ਹੈ ਤੇ ਆਪਾਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ, ਹੈ ਨਾ। ਜਿਹੜੇ ਮੇਰੇ ਵੀਰਾਂ ਭੈਣਾਂ ਨੂੰ ਇਹ ਪ੍ਰੋਬਲਮ ਆ, ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ, ਤੇ ਮੈਂ ਸਮਝ ਸਕਦਾ ਵੀ ਉਹ ਕਿਸ ਹਾਲਾਤ 'ਚੋਂ ਲੰਘ ਰਹੇ ਨੇ। ਸੋ ਦੋਸਤੋ, ਬਹੁਤ ਹੀ ਸਿੰਪਲ ਤਰੀਕੇ ਨੇ, ਹੈ ਨਾ, ਡਿਪਰੈਸ਼ਨ ਤੋਂ ਬਾਹਰ ਆਉਣ ਦੇ ਬਿਨਾਂ ਮੈਡੀਸਨ ਤੋਂ। ਚਲੋ ਮੈਡੀਸਨ ਜੇ ਖਾਂਦੇ ਹੋ ਨਾ, ਖਾਈ ਚਲੋ, ਪਰ ਮੈਡੀਸਨ ਕਿਤੇ ਨਾ ਕਿਤੇ ਸਾਡੇ ਇਹ ਮੈਡੀਸਨਸ ਇੰਨੀਆਂ ਹਾਰਮਫੁਲ ਹੁੰਦੀਆਂ, ਸਾਨੂੰ ਕਿਤੇ ਨਾ ਕਿਤੇ ਇਹਦਾ ਸਾਈਡ ਇਫੈਕਟ ਹੁੰਦਾ ਆ। ਸੋ ਕੋਸ਼ਿਸ਼ ਕਰੋ ਬਿਨਾਂ ਮੈਡੀਸਨ ਤੋਂ, ਹੈ ਨਾ, ਕੁਛ ਕੁ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਨਾਲ ਇਹ ਪ੍ਰੋਬਲਮ ਹੀਲ ਹੋ ਜਾਂਦੀ ਹੈ, ਠੀਕ ਹੋ ਜਾਂਦੀ ਹੈ ਨਾ। ਬੰਦਾ ਡਿਪਰੈਸ਼ਨ 'ਚੋਂ ਹੌਲੀ ਹੌਲੀ ਬਾਹਰ ਆ ਜਾਂਦਾ ਹੈ ਨਾ, ਤੇ ਨੋਰਮਲ ਆਪਣੀ ਲਾਈਫ ਜੋ ਹੈਗਾ ਉਹ ਜਿਉਂਦਾ ਹੈ ਨਾ, ਵਧੀਆ ਸੁਖੀ ਤੇ ਖੁਸ਼ੀ ਵਾਲੇ ਤਰੀਕੇ ਨਾਲ। ਸੋ ਦੋਸਤੋ, ਇਹ 'ਚ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਤੁਹਾਡੇ ਮਾਈਂਡ ਦੇ ਵਿੱਚੋਂ ਜਿਹੜੀ ਨੈਗੇਟਿਵਿਟੀ ਆ ਉਹ ਖਤਮ ਤੁਹਾਨੂੰ ਕਰਨੀ ਪੈਣੀ ਆ, ਹੈ ਨਾ। ਕਿਸੇ ਵੀ ਤਰ੍ਹਾਂ ਨੂੰ ਤੁਸੀਂ ਜੇ ਨਕਾਰਾਤਮਕ ਸੋਚ ਨਾਲ, ਨੈਗੇਟਿਵ ਥਿੰਕਿੰਗ ਨਾਲ ਉਹਨੂੰ ਆਪਣੇ ਮਾਈਂਡ 'ਤੇ ਬਿਠਾਉਂਦੇ ਹੋ ਨਾ, ਤੁਸੀਂ ਸੋਚੀ ਜਾਣਾ, ਮੰਨ ਲਓ ਤੁਹਾਡੇ ਨਾਲ ਅੱਜ ਕੋਈ ਟਰੈਜੇਡੀ ਹੋਈ ਆ ਨਾ, ਜਾਂ ਪਹਿਲਾਂ ਸਾਲ ਪਹਿਲਾਂ ਟਰੈਜੇਡੀ ਹੋ ਗਈ, ਤੁਸੀਂ ਉਹੀ ਮਾਈਂਡ 'ਚ ਰੱਖੀ, ਉਹਨੂੰ ਬਾਹਰ ਹੀ ਨਹੀਂ ਕੱਢਿਆ, ਉਹ ਤੋਂ ਉੱਭਰ ਹੀ ਨਹੀਂ ਪਾਏ, ਹੈ ਨਾ। ਇਹ ਚੀਜ਼ ਬਹੁਤ ਵੱਡਾ ਕਾਰਨ ਬਣਦੀ ਆ, ਹੈ ਨਾ, ਇਹ ਡਿਪਰੈਸ਼ਨ ਦੀ ਜਿਹੜੀ ਪ੍ਰੋਬਲਮ ਹੁੰਦੀ ਆ। ਸੋ ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਕਰੋ ਜਿੰਨੀ ਹੋ ਸਕੇ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਨੈਗੇਟਿਵਿਟੀ ਨੂੰ ਬਾਹਰ ਕੱਢੋ ਦਿਮਾਗ 'ਚੋਂ ਤੇ ਪੋਜ਼ੀਟਿਵਿਟੀ ਜਿੰਨੀ ਹੋ ਸਕੇ ਆਪਣੇ ਮਾਈਂਡ ਵਿੱਚ ਲਿਆਓ। ਆਪਣੇ ਆਪ ਨੂੰ ਪੋਜ਼ੀਟਿਵ ਰੱਖੋ ਵੀ ਹਾਂ ਯਾਰ ਮੈਂ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਚਲੋ ਜੋ ਹੋਣਾ ਸੀ ਹੋ ਗਿਆ, ਅੱਗੇ ਜੋ ਹੋਊਗਾ ਉਹ ਮਹਾਰਾਜ ਦੀ ਕਿਰਪਾ ਹੋਊਗੀ, ਵਾਹਿਗੁਰੂ ਪਰਮਾਤਮਾ ਦੀ, ਰੱਬ ਦੀ, ਅੱਲਾ ਦੀ ਕਿਰਪਾ ਹੋਊਗੀ। ਨੰਬਰ 1 ਤੇ ਇਹ। ਨੰਬਰ 2 ਤੇ ਦੋਸਤੋ, ਜੇ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ, ਤੁਸੀਂ ਇਹਨੂੰ ਫੇਸ ਕਰ ਰਹੇ ਹੋ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਮਿਊਜ਼ਿਕ ਸੁਣਿਆ ਕਰੋ। ਲਾਊਡ ਮਿਊਜ਼ਿਕ ਨੂੰ ਅਵੋਇਡ ਕਰਨਾ ਤੇ ਲਾਈਟ ਮਿਊਜ਼ਿਕ ਸੁਣਨਾ, ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ ਸੁਣਨਾ। ਲਾਊਡ ਮਿਊਜ਼ਿਕ ਤੋਂ ਪਰਹੇਜ਼ ਕਰਨਾ ਆ ਤੇ ਕੋਸ਼ਿਸ਼ ਕਰੋ ਕਿ ਹੈੱਡਫੋਨਸ ਲਗਾ ਕੇ ਆਪਣੇ ਈਅਰਸ ਦੇ ਉੱਤੇ ਹੈੱਡਫੋਨ ਲਗਾਓ ਤੇ ਫਿਰ ਮਿਊਜ਼ਿਕ ਦਾ ਆਨੰਦ ਲਓ, ਮਿਊਜ਼ਿਕ ਨੂੰ ਸੁਣੋ ਤੇ ਰਿਲੈਕਸ ਹੋਵੋ। ਮਿਊਜ਼ਿਕ ਇੱਕ ਪਰਮਾਤਮਾ ਦੀ ਹੀ ਦੇਣ ਆ, ਮਿਊਜ਼ਿਕ ਨੂੰ ਪਰਮਾਤਮਾ ਦਾ ਨਾਮ ਦਿੱਤਾ ਗਿਆ ਵਾ। ਮਿਊਜ਼ਿਕ ਵੀ ਇਸ ਡਿਪਰੈਸ਼ਨ ਦੀ ਪ੍ਰੋਬਲਮ ਨੂੰ ਹੀਲ ਕਰਨ ਵਿੱਚ ਬਹੁਤ ਵਧੀਆ ਇਫੈਕਟੇਬਲ ਚੀਜ਼ ਆ ਮਿਊਜ਼ਿਕ, ਹੈ ਨਾ। ਸੋ ਮਿਊਜ਼ਿਕ ਨੂੰ ਸੁਣਿਆ ਕਰੋ ਜਦੋਂ ਤੁਹਾਨੂੰ ਟਾਈਮ ਮਿਲਦਾ, ਹੈ ਨਾ। ਤੇ ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ ਆਊਟਿੰਗ। ਆਊਟਿੰਗ ਬਹੁਤ ਜ਼ਰੂਰੀ ਆ, ਹੈ ਨਾ।
ਜੇ ਤੁਸੀਂ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਚਾਹੇ ਦੂਰ ਨਹੀਂ, ਕਿਤੇ ਨੇੜੇ ਕਿਤੇ ਆਊਟਿੰਗ ਜ਼ਰੂਰ ਕਰਿਆ ਕਰੋ। ਕਿਸੇ ਹਿਲ ਸਟੇਸ਼ਨ 'ਤੇ ਚੱਲ ਗਏ ਜਾਂ ਨਾ ਕਿਸੇ ਧਾਰਮਿਕ ਸਥਾਨ 'ਤੇ ਚੱਲ ਗਏ, ਧਾਰਮਿਕ ਥਾਂ 'ਤੇ ਜਿੱਥੇ ਤੁਸੀਂ ਜਾਣਾ ਪਸੰਦ ਕਰਦੇ ਹੋ ਨਾ, ਉਸ ਚੀਜ਼ ਨਾਲ ਵੀ ਡਿਪਰੈਸ਼ਨ ਦੀ ਜਿਹੜੀ ਪ੍ਰੋਬਲਮ ਆ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਆ। ਤੇ ਇੱਕ ਆਪਾਂ ਚੌਥੇ ਨੰਬਰ 'ਤੇ ਗੱਲ ਕਰਾਂਗੇ ਜੀ, ਜੇ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ, ਕੋਸ਼ਿਸ਼ ਕਰਿਆ ਕਰੋ ਕਿ ਇਕੱਲੇ ਨਾ ਰਿਹਾ ਕਰੋ। ਤੁਸੀਂ ਘਰ ਵਿੱਚ ਇਕੱਲੇ ਹੋ, ਇਕੱਲੇ ਬੈਠੋਗੇ, ਤੁਸੀਂ ਕੁਝ ਨਾ ਕੁਝ ਸੋਚਦੇ ਰਹੋਗੇ। ਤੁਸੀਂ ਆਪਣੇ ਆਪ ਨੂੰ ਇਕੱਲੇ ਨਹੀਂ ਰੱਖਣਾ, ਕਿਤੇ ਨਾ ਕਿਤੇ ਬਿਜ਼ੀ ਰੱਖਿਆ ਕਰੋ। ਚਾਹੇ ਕੋਈ ਕੰਮਕਾਰ ਦੇ ਵਿੱਚ ਬਿਜ਼ੀ ਰੱਖੋ ਨਾ, ਕੋਈ ਕੋਈ ਵੀ ਚੀਜ਼ ਲਾ ਲਓ, ਤੁਸੀਂ ਆਪਣੇ ਆਪ ਨੂੰ ਬਿਜ਼ੀ ਰੱਖੋ ਤਾਂ ਕਿ ਮਾਈਂਡ ਦੇ ਉੱਤੇ ਪ੍ਰੈਸ਼ਰ ਨਾ ਪਵੇ, ਆਲਤੂ ਫਾਲਤੂ ਦੀਆਂ ਗੱਲਾਂ ਤੁਹਾਡੇ ਮਾਈਂਡ 'ਤੇ ਹਾਵੀ ਨਾ ਹੋਣ। ਤੇ ਕੋਸ਼ਿਸ਼ ਕਰੋ ਇਕੱਲੇ ਨਾ ਰਹੋ, ਕੋਈ ਨਾ ਕੋਈ ਤੁਹਾਡੇ ਨਾਲ ਹੋਵੇ, ਤੁਹਾਡਾ ਫਰੈਂਡ ਸਰਕਲ 'ਚ ਹੋਵੇ, ਤੁਹਾਡੇ ਫੈਮਿਲੀ ਮੈਂਬਰ ਹੋਵੇ, ਜਿਹਨਾਂ ਤੁਸੀਂ ਬਹਿ ਕੇ ਗੱਲਾਂ ਬਾਤਾਂ ਮਾਰੋ, ਕਿਉਂਕਿ ਇਕੱਲਾਪਣ ਵੀ ਡਿਪਰੈਸ਼ਨ ਦਾ ਇੱਕ ਮੇਨ ਕਾਰਨ ਬਣਦਾ। ਜਦੋਂ ਬੰਦਾ ਇਕੱਲਾ ਰਹਿੰਦਾ ਤਾਂ ਉਹ ਸੋਚਦਾ ਰਹਿੰਦਾ ਕੁਝ ਨਾ ਕੁਝ ਤੇ ਉਹ ਮਾਈਂਡ ਦੇ ਵਿੱਚ ਗੱਲਾਂ ਘੁੰਮਦੀਆਂ ਰਹਿੰਦੀਆਂ ਨੇ, ਜਿਹਦੇ ਕਰਕੇ ਡਿਪਰੈਸ਼ਨ ਦੀ ਪ੍ਰੋਬਲਮ ਆਉਂਦੀ ਹੈ। ਸੋ ਦੋਸਤੋ, ਇਹ ਚਾਰ ਕੁ ਹਿੰਟ ਸੀਗੇ ਜਿਹੜੇ ਮੈਂ ਤੁਹਾਨੂੰ ਦਿੱਤੇ ਆ ਵੀ ਹਨਾ, ਜੇ ਤੁਸੀਂ ਇਹਨਾਂ 'ਤੇ ਗੌਰ ਕਰੋਗੇ, ਇਹਨਾਂ 'ਤੇ ਕੰਮ ਕਰੋਗੇ ਤਾਂ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਤੋਂ ਬਹੁਤ ਬਹੁਤ ਜਲਦੀ ਰਾਹਤ ਮਿਲੂਗੀ। ਬਹੁਤ ਵਧੀਆ ਇਫੈਕਟ ਹੈ ਇਹਨਾਂ ਚੀਜ਼ਾਂ ਦਾ, ਕਰਕੇ ਦੇਖਿਓ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ ਤਾਂ ਕਿ ਹੋਰ ਕੋਈ ਵੀ ਇਸ ਵੀਡੀਓ ਦਾ ਲਾਭ ਲੈ ਸਕੇ। ਚਲੋ, ਅਗਲੀ ਵੀਡੀਓ 'ਚ ਜਲਦੀ ਮਿਲਾਂਗੇ। Thank you, Sat Sri ਅਕਾਲ ਜੀ।